ਬਹੁਤ ਨਾਹੀ ਬੋਲਣਾ। ਖੰਨੇਹੋ ਤਿੱਖੀ ਵਾਲੋ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨ ਆਪ ਤਜਿਆ, ਹਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾਂ, ਜੁਗ ਹੋ ਜੁਗ ਨਿਰਾਲੀ। ਇਹ ਹੈ ਜੀ 14ਵੀਂ ਪੌੜੀ। ਗੁਰੂ ਸਾਹਿਬ ਜੀ ਇਸ ਪੌੜੀ ਦੇ ਵਿੱਚ ਰੱਬ ਦੇ ਪਿਆਰਿਆਂ ਦੀ ਗੱਲ ਕਰਦੇ ਐ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਐ, ਸਿਮਰਨ ਕਰਦੇ ਐ, ਭਜਨ ਬੰਦਗੀ ਕਰਦੇ ਐ, ਉਹਦੇ ਮਾਰਗ ਤੇ ਚੱਲਦੇ ਐ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਗਤਾਂ ਕੀ ਚਾਲ ਨਿਰਾਲੀ। ਕਹਿੰਦੇ ਵੀ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ ਜੀ, ਨਾਮ ਜਪਣ ਵਾਲੇ, ਉਹਨਾਂ ਦੀ ਚਾਲ ਆ ਨਾ ਜਿਹੜੀ, ਜ਼ਿੰਦਗੀ ਜਿਉਣ ਦਾ ਤਰੀਕਾ, ਉਹ ਨਿਰਾਲਾ ਹੀ ਹੁੰਦਾ ਹੈ, ਵੱਖਰਾ ਹੀ ਹੁੰਦਾ ਹੈ ਜੀ। ਕਿਉਂ ਬਾਣੀ ਕਹਿੰਦੀ, ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਤੇ ਸੰਸਾਰੀ ਦਾ ਕਦੇ ਜੋੜ ਨਹੀਂ ਪੈਂਦਾ। ਕਿਉਂ ਭਗਤ ਨੇ ਚੱਲਣਾ ਹੈ ਪ੍ਰਮਾਤਮਾ ਦੇ ਹੁਕਮ ਦੇ ਵਿੱਚ, ਤੇ ਸੰਸਾਰੀ ਮਨੁੱਖ ਨੇ ਚੱਲਣਾ ਹੈ ਸੰਸਾਰ ਦੇ ਖਿਆਲਾਂ ਦੇ ਮੁਤਾਬਕ, ਜਿਵੇਂ ਪਰਿਵਾਰ ਚੱਲਦਾ ਹੈ, ਜਿਵੇਂ ਸੰਸਾਰ ਚੱਲਦਾ ਹੈ, ਉਵੇਂ। ਪਰ ਕਹਿੰਦੇ ਭਗਤ ਆਪਣੇ ਆਪ ਨੂੰ ਪ੍ਰਮਾਤਮਾ ਅੱਗੇ ਸਮਰਪਣ ਕਰ ਦਿੰਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੈ ਪਾਈਐ। ਸੋ ਗੁਰੂ ਜੀ ਕਹਿੰਦੇ ਭਗਤਾਂ ਦੀ ਭਾਈ ਚਾਲ ਨਿਰਾਲੀ ਹੈ, ਵੱਖਰਾ ਹੀ ਉਹਨਾਂ ਦਾ ਸੰਸਾਰ ਦੇ ਵਿੱਚ ਜਿਉਣ ਦਾ ਤਰੀਕਾ ਹੁੰਦਾ ਹੈ ਜੀ। ਭਗਤਾਂ ਕੀ ਚਾਲ ਨਿਰਾਲੀ। ਇੱਕ ਵਾਰ ਫੇਰ ਦ੍ਰਿੜ ਕਰਾਉਂਦੇ ਗੁਰੂ ਜੀ ਕਹਿੰਦੇ, ਚਾਲਾ ਨਿਰਾਲੀ ਭਗਤਾਂ ਕੇਰੀ। ਭਾਈ ਰੱਬ ਦੇ ਪਿਆਰਿਆਂ ਦੀ ਜਿਹੜੀ ਨਿਰਾਲੀ ਚਾਲ ਹੀ ਹੁੰਦੀ ਹੈ। ਕਿਉਂ? ਬਿਖਮ ਮਾਰਗ ਚੱਲਣਾ, ਬੜੇ ਵਿਖੜੇ ਪੈਂਡੇ ਤੇ ਔਖੇ ਮਾਰਗ ਦੇ ਉੱਤੇ ਚੱਲਦੇ ਰੱਬ ਦੇ ਪਿਆਰੇ। ਅੱਖਾਂ ਨੂੰ ਕੰਟਰੋਲ ਰੱਖਣਾ ਕੋਈ ਸੌਖੀ ਗੱਲ ਹੈ ਪਿਆਰਿਓ? ਜ਼ਬਾਨ ਨੂੰ ਮਾੜਾ ਬੋਲਣ ਤੋਂ ਕੰਟਰੋਲ ਰੱਖਣਾ ਕੋਈ ਸੌਖੀ ਗੱਲ ਹੈ? ਕੰਨਾਂ ਨੂੰ ਨਿੰਦਿਆ ਚੁਗਲੀ ਤੋਂ ਬਚਾ ਕੇ ਰੱਖਣਾ ਕੋਈ ਸੌਖੀ ਗੱਲ ਹੈ? ਹੱਥਾਂ ਨੂੰ ਚੋਰੀਆਂ ਤੋਂ ਬਚਾ ਕੇ ਰੱਖਣਾ ਕੋਈ ਸੌਖੀ ਗੱਲ ਹੈ? ਆਪ ਪੈਰਾਂ ਨੂੰ ਮਾੜੇ ਪਾਸੇ ਚੱਲਣ ਤੋਂ ਬਚਾ ਕੇ ਰੱਖਣਾ ਕੋਈ ਸੌਖੀ ਗੱਲ ਹੈ? ਬਹੁਤ ਔਖਾ ਹੈ ਜੀ। ਗੁਰੂ ਜੀ ਕਹਿੰਦੇ ਬਿਖਮ ਮਾਰਗ ਚੱਲਣਾ।
ਤੇ ਇੱਕ ਬਾਬਾ ਕਬੀਰ ਜੀ ਨੇ ਇਸ਼ਾਰਾ ਦਿੱਤਾ ਹੈ। ਕਬੀਰ ਸਾਹਿਬ ਕਹਿੰਦੇ, ਮੈਂ ਤਾਂ ਵਿਖੜੇ ਪੈਂਡੇ ਦਾ ਮੇਰਾ ਰਸਤਾ ਗਾ, ਇੱਕ ਅਵਕਟ ਘਾਟੀ RAM ਕੀ ਤੈ ਚੜ ਰਹਿਓ ਕਬੀਰ। ਕਬੀਰ ਸਾਹਿਬ ਕਹਿੰਦੇ ਮੈਂ ਤਾਂ ਉਹ ਘਾਟੀ ਚੜ੍ਹ ਰਿਹਾ ਜਿਹਦੇ ਰਸਤਾ ਹੀ ਬੜਾ ਵਿਖੜਾ ਗਾ, ਕਿਉਂਕਿ ਆਪਾਂ ਨਿਵਾਣ ਵਾਲੇ ਪਾਸੇ ਨੂੰ ਜਿਉਂ ਰਹੇ ਹਾਂ, ਆਪਣੀ ਜ਼ਿੰਦਗੀ ਨਿਵਾਣ ਵਾਲੇ ਪਾਸੇ ਹੈ ਜੀ। ਪਰ ਰੱਬ ਦੇ ਪਿਆਰਿਆਂ ਦੀ ਜਿਹੜੀ ਜੀਵਨ ਹੁੰਦਾ ਪਿਆਰੋ, ਉੱਪਰ ਨੂੰ ਜਾਂਦਾ ਗਾ, ਤਾਂਹ ਨੂੰ ਜਾਂਦਾ ਗਾ, ਦਿਨੋਂ ਦਿਨ ਨਿਖਰਦਾ ਹੀ ਜਾਂਦਾ ਜੀ, ਸੁਰਤ ਉੱਪਰ ਨੂੰ ਚੱਲੀ ਜਾਂਦੀ ਹੈ। ਸੋ ਗੁਰੂ ਜੀ ਕਹਿੰਦੇ ਇਹ ਬਿਖਮ ਮਾਰਗ ਹੈ ਭਾਈ, ਬਿਖਮ ਮਾਰਗ ਚੱਲਣਾ ਬੜਾ ਵਿਖੜਾ ਪੈਂਡਾ, ਔਖਾ ਪੈਂਡਾ ਗਾ। ਜਿਹੜੇ ਚੱਲ ਪੈਂਦੇ ਉਹਨਾਂ ਨੂੰ ਨਹੀਂ ਲੱਗਦਾ। ਜਿਵੇਂ ਕਈ ਵਾਰ ਕੋਈ ਐਸੇ ਕੰਮ ਹੁੰਦੇ ਆ ਨਾ, ਕਹਿਣ ਨੂੰ ਤਾਂ ਵੇਖਣ ਨੂੰ ਐਂ ਲੱਗਦਾ ਬੜੇ ਔਖੇ, ਜਦੋਂ ਕਰਨ ਲੱਗ ਜਾਂਦਾ ਬੰਦਾ ਕਹਿੰਦਾ ਜਦ ਪਤਾ ਹੀ ਨਹੀਂ ਲੱਗਿਆ, ਕਰਨ ਲੱਗ ਗਿਆ। ਬਸ ਜਦੋਂ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਣ ਲੱਗ ਗਏ, ਭਜਨ ਬੰਦਗੀ ਕਰਨ ਲੱਗ ਗਏ, ਸਿਮਰਨ ਕਰਨ ਲੱਗ ਗਏ, ਫਿਰ ਇਹ ਸਾਰਾ ਕੁਝ ਆਟੋਮੈਟਿਕ ਹੋਣ ਲੱਗ ਜਾਂਦਾ। ਉਹਦੇ ਹੁਕਮ ਵਿੱਚ ਬਸ ਚੱਲ ਪੈਂਦਾ ਜੀ। ਆਪੇ ਜਾਗ ਆ ਜਾਂਦੀ ਹੈ, ਆਪੇ ਇਸ਼ਨਾਨ ਕਰਾ ਲੈਂਦਾ ਉਹ, ਆਪੇ ਨਾਮ ਜਪਾ ਲੈਂਦਾ ਹੈ, ਆਪੇ ਬਾਣੀ ਪੜ੍ਹਾ ਲੈਂਦਾ ਹੈ, ਬਸ ਆਪੇ ਫਿਰ ਸਾਰਾ ਕੁਛ ਆਪੇ ਚੱਲਦਾ ਹੈ ਜੀ। ਉਹਦੇ ਹੁਕਮ ਵਿੱਚ ਚੱਲਣ ਲੱਗ ਗਏ ਨਾ, ਚੰਗਾ ਚੰਗਾ ਲੱਗਣ ਲੱਗ ਗਿਆ ਰੱਬ ਦਾ ਨਾਮ। ਗੁਰੂ ਜੀ ਕਹਿੰਦੇ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ। ਕਹਿੰਦੇ ਵੀ ਰੱਬ ਦੇ ਪਿਆਰਿਆਂ ਦੇ ਜੀਵਨ ਦੇ ਵਿੱਚੋਂ ਲੋਭ, ਲਾਲਚ ਤੇ ਹੰਕਾਰ ਇਹ ਬਾਹਰ ਹੋ ਜਾਂਦਾ ਜੀ, ਇਹ ਬਾਹਰ ਹੋ ਜਾਂਦਾ। ਤਜ ਤ੍ਰਿਸ਼ਨਾ, ਤਜ ਤ੍ਰਿਸ਼ਨਾ, ਤਜ ਦਾ ਅਰਥ ਹੁੰਦਾ ਛੱਡ ਦੇਣਾ। ਕਹਿੰਦੇ ਵੀ ਤ੍ਰਿਸ਼ਨਾ ਉਹਨਾਂ ਨੇ ਫਿਰ ਹੁਣ ਛੱਡ ਦਿੱਤੀ ਹੈ, ਤ੍ਰਿਸ਼ਨਾ ਪਰਮਾਤਮਾ ਵਾਲੇ ਪਾਸੇ ਹੋ ਚੁੱਕੀ ਹੈ। ਹੁਣ ਨਾਮ ਜਪਣ, ਬਾਣੀ ਪੜ੍ਹਨ, 10 ਮਿੰਟ ਮਿਲ ਗਏ, ਚੱਲ ਮਣਾ ਜਪਜੀ ਸਾਹਿਬ ਦਾ ਪਾਠ ਪੜ੍ਹ ਲਈਏ। ਤ੍ਰਿਸ਼ਨਾ ਸ਼ੁੱਧ ਰੂਪ। ਪਹਿਲਾਂ ਕਹਿੰਦਾ ਸੀਗਾ ਵੀ ਇੱਧਰੋਂ ਵੀ ਜੋੜ ਦਿਆਂ, ਇੱਧਰੋਂ ਵੀ ਧਨ ਇਕੱਠਾ ਕਰਨਾ, ਇੱਧਰੋਂ ਵੀ ਐਂ ਕਰਨਾ। ਹੁਣ ਨਹੀਂ ਇਹ ਬਿਰਤੀ, ਹੁਣ ਅੰਦਰ ਹੋ ਚੁੱਕਾ ਗਾ, ਅੰਤਰੀ ਜੁੜ ਚੁੱਕਾ ਆਪਣੇ ਆਪ ਦੇ ਵਿੱਚ। ਬਸ ਨਾਮ ਧਨ ਇਕੱਠਾ ਕਰਨਾ, ਬਾਣੀ ਪੜ੍ਹਨੀ, ਸਿਮਰਨ ਕਰਨਾ। 10 ਮਿੰਟ ਮਿਲ ਗਏ ਮਣਾ, ਚੱਲ ਬਾਣੀ, ਚੱਲ ਮਣਾ ਕਥਾ ਸੁਣ ਲਈਏ ਆਪਾਂ, ਬਾਣੀ ਦੀ ਕਥਾ ਸੁਣ ਲਈਏ, ਚੱਲ ਮਣਾ। ਇਹ ਹੈ ਜੀ ਤ੍ਰਿਸ਼ਨਾ ਦਾ ਸ਼ੁੱਧ ਰੂਪ। ਤੇ ਬਹੁਤ ਨਾਹੀ ਬੋਲਣਾ, ਜ਼ਿਆਦਾ ਬੋਲਣਾ ਵੀ ਗੁਰੂ ਜੀ ਕਹਿੰਦੇ ਗੁਨਾਹ ਹੀ ਹੈ ਭਾਈ। ਬੰਦਾ ਬੋਲ ਬੋਲ ਕੇ ਸਭ ਤੋਂ ਵੱਧ ਖੁਆਰ ਹੁੰਦਾ ਹੈ ਜੀ, ਸੁਰਤ ਇਕਾਗਰ ਹੋਣੀ ਘਟ ਜਾਂਦੀ ਹੈ ਜੀ। ਐਵੇਂ ਬਹਿ ਕੇ 10 ਬੰਦਿਆਂ ਵਿੱਚ ਗੱਪਾਂ ਮਾਰਨੀਆਂ, ਬਸ ਸੁਰਤ ਖਿੰਡੂਗੀ ਪਿਆ। ਜਿੰਨਾ ਤੁਸੀਂ ਜ਼ਿਆਦਾ ਬੈਠ ਕੇ ਲੋਕਾਂ ਨਾਲ ਗੱਪਾਂ ਮਾਰਨ ਦੀ ਕੋਸ਼ਿਸ਼ ਕਰੋਗੇ, ਇਕਾਗਰ ਨਾ ਹੋਵੋਗੇ ਤੁਸੀਂ ਕਦੇ ਵੀ। ਇਕਾਗਰਤਾ ਤੁਹਾਨੂੰ ਇਕੱਲੇਪਣ ਦੇ ਵਿੱਚ ਮਿਲੂਗੀ, ਇਕਾਗਰਤਾ ਤੁਹਾਨੂੰ ਸਤਸੰਗਤ ਗੁਰੂ ਕੋਲੇ ਬੈਠ ਕੇ ਮਿਲੂਗੀ। ਸਿਮਰਨ ਕਰਕੇ, ਭਜਨ ਬੰਦਗੀ, ਬਾਣੀ ਨਾਮ ਸਿਮਰਨ ਕਰਕੇ ਤੁਹਾਨੂੰ ਇਕਾਗਰਤਾ ਮਿਲੂਗੀ। ਨਹੀਂ ਸੁਰਤ ਭਟਕਦੀ ਫਿਰਦੀ ਹੈ, ਇੱਥੇ ਬੈਠੇ ਆਪਾਂ ਗੁਰੂ ਕੋਲੇ, ਉਹ ਕਰਦੀ ਫਿਰਦੀ ਕੰਮ ਆਪਦੇ, ਭਟਕਦਾ ਫਿਰਦਾ ਮਨ ਚੰਦਰਾ। ਸੋ ਗੁਰੂ ਜੀ ਕਹਿੰਦੇ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਬੋਲਣਾ ਛੱਡ ਦਿੱਤਾ ਬਹੁਤਾ ਹੁਣ। ਗੁਰੂ ਜੀ ਕਹਿੰਦੇ ਖੰਨੇ ਹੋਂ ਤਿੱਖੀ ਵਾਲੋਂ ਨਿੱਕੀ। ਭਾਈ ਜਿਹੜਾ ਮਾਰਗ ਆ ਨਾ, ਖੰਡੇ ਤੋਂ ਤਿੱਖਾ ਹੈ ਤੇ ਵਾਲ ਤੋਂ ਬਰੀਕ ਹੈ। ਕਹਿਣ ਦਾ ਅਰਥ ਸੁਰਤ ਡੋਲ ਸਕਦੀ ਕਦੇ ਵੀ ਪਿਆਰਿਓ। ਮਾੜੀ ਮਾੜੀ ਜੀ ਕੋਈ ਵਿਪਤਾ ਆ ਗਈ, ਰੱਬ ਨੂੰ ਲਾਂਭੇ ਨਾਲ ਦੀ ਨਾਲ ਆਪਣੀ ਸੁਰਤੀ ਲਾਂਭੇ ਦੇਣ ਲੱਗ ਜਾਂਦੀ ਹੈ ਨਾ, ਰੱਬਾ ਮੇਰੇ ਤੇ ਆਹ ਕਿਉਂ ਪਾਤਾ ਤੂੰ, ਰੱਬਾ ਮੇਰੇ ਤੇ ਆਹ ਕਿਉਂ ਪਾਤਾ। ਨਹੀਂ, ਜੋ ਮਾਲਕ ਜੀ ਚੰਗਾ ਬਸ ਮੇਰੇ ਹੁਕਮ, ਤੇਰੇ ਹੁਕਮ ਦੇ ਵਿੱਚ ਜੋ ਕੁਝ ਹੋ ਰਿਹਾ ਮੇਰੇ ਜੀਵਨ ਦੇ ਵਿੱਚ ਚੰਗਾ ਹੋ ਰਿਹਾ। ਜੇ ਦੁੱਖ ਦਿੱਤਾ ਹੈ ਤਾਂ ਵੀ ਤੇਰੀ ਦਾਤ ਹੈ, ਜੇ ਸੁੱਖ ਦਿੱਤਾ ਹੈ ਤਾਂ ਵੀ ਤੇਰੀ ਦਾਤ ਹੈ, ਜੇ ਭੁੱਖ ਦਿੱਤੀ ਹੈ ਤਾਂ ਵੀ ਤੇਰੀ ਦਾਤ ਹੈ ਮਾਲਕਾ। ਸੋ ਗੁਰੂ ਜੀ ਕਹਿੰਦੇ ਖੰਨੇ ਹੋਂ ਤਿੱਖੀ ਵਾਲੋਂ ਨਿੱਕੀ। ਭਾਈ ਖੰਡੇ ਤੋਂ ਤਿੱਖਾ ਮਾਰਗ ਹੈ ਤੇ ਵਾਲ ਤੋਂ ਬਰੀਕ ਹੈ। ਵੇਖੋ ਕਿੰਨਾ ਵਾਲ ਕਿੱਡਾ ਕੁ ਹੁੰਦਾ, ਵੇਖੋ ਤੁਸੀਂ ਹੁਣ, ਵਾਲ ਤੋਂ ਬਰੀਕ ਹੈ, ਖੰਡੇ ਤੋਂ ਤਿੱਖਾ ਹੈ, ਏਤ ਮਾਰਗ ਜਾਣਾ। ਭਾਈ ਰੱਬ ਦੇ ਪਿਆਰਾਂ ਦੀ ਸੁਰਤ ਇਹ ਮਾਰਗ ਤੇ ਚੱਲਦੀ ਹੈ, ਜਿਹੜੀ ਖੰਡੇ ਤੋਂ ਤਿੱਖੀ ਹੈ ਤੇ ਵਾਲ ਤੋਂ ਬਰੀਕ ਹੈ। ਹੁਣ ਭਾਈ ਆਪਣੀ ਆਪਣੀ ਸੁਰਤ ਨੂੰ ਚੈੱਕ ਕਰ ਲਿਓ ਵੀ ਅਸੀਂ ਡੋਲਦਾ ਵੀ ਹਜੇ ਮਨ, ਮੈਂ ਵੀ ਵਿੱਚ ਹੀ ਹਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਤੇਰੇ ਬਚਨਾਂ ਤੇ ਹਜੇ ਵਿਸ਼ਵਾਸ ਨਹੀਂ ਆਇਆ ਸਾਨੂੰ ਤਾਂ। ਜਿਹਨੇ ਇੱਕ ਓੰਕਾਰ ਦੇ ਉੱਤੇ ਵਿਸ਼ਵਾਸ ਕਰ ਲਿਆ, ਉਹਦੀ ਜ਼ਿੰਦਗੀ ਦੇ ਵਿੱਚੋਂ ਭੈੜੇ ਕੰਮ ਬਾਹਰ ਨਹੀਂ। ਬਸ ਪਹਿਲੀ ਸਿੱਖਿਆ ਜੀ ਵਸਾ ਲਿਓ ਭਾਈ ਮਨ ਵਿੱਚ ਆਪਾਂ ਵੀ ਸਾਰੇ ਕਿ ਸਤਿਗੁਰੂ ਇੱਕ ਓੰਕਾਰ, ਪਰਮਾਤਮਾ ਇੱਕ ਹੈ, ਸਾਰੇ ਕਿਤੇ ਉਹਦੀ ਕਾਰ ਹੈ। ਤੇ ਜਦੋਂ ਉਹਨੂੰ ਸਾਰੇ ਕਿਤੇ ਮੰਨ ਲਿਆ, ਕਿ ਬੰਦਾ ਚੋਰੀ ਕਰੂਗਾ ਜੀ? ਨਾ ਨਾ, ਭੁੱਲ ਕੇ ਵੀ ਨਹੀਂ ਕਰਦਾ ਚੋਰੀ। ਕੀ ਕਿਸੇ ਨੂੰ ਮਾੜਾ ਵੇਖੂ ਅੱਖਾਂ ਨਾਲ? ਕੀ ਜ਼ਬਾਨ ਨਾਲ ਕਿਸੇ ਨੂੰ ਮਾੜਾ ਬੋਲ ਜੂ? ਕਿ ਸਭ ਕਿਤੇ ਪਰਮਾਤਮਾ। ਕੀ ਬੰਦਾ ਦੁਕਾਨ ਤੇ ਬੈਠ ਕੇ ਕਿਸੇ ਦੀ ਕਲਮ ਵੱਧ ਲਿਖ ਜੂਗਾ? ਨਾ ਨਾ, ਹਾਜ਼ਰ ਸਮਝਦਾ ਪਰਮਾਤਮਾ ਨੂੰ। ਜਿਹਨੇ ਪਰਮਾਤਮਾ ਨੂੰ ਇੱਕ ਓੰਕਾਰ ਪਹਿਲੀ ਸਿੱਖਿਆ ਵਸਾ ਲਈ, ਨਾ ਤਾਂ ਉਹ ਕਿਸੇ ਦੇ ਕਲਮ ਵੱਧ ਲਿਖੇ, ਨਾ ਕਿਸੇ ਦੀਆਂ ਵੱਟਾਂ ਵੱਢੇ, ਨਾ ਕਿਸੇ ਦਾ ਕੋਈ ਮਾੜਾ ਚਿਤਵੇ ਮਨ ਦੇ ਵਿੱਚ। ਕੀ ਬੁਰਾਈ ਕਰ ਜੂਗਾ?
ਨਿੱਤ ਪੜ੍ਹਦੇ ਆ ਨਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜਿਹਨੇ ਪਰਾਇਆ ਆਪਣੇ ਵਿੱਚੋਂ ਕੱਢ ਦਿੱਤਾ ਵੀ ਕਿਸੇ ਦਾ ਬੁਰਾ ਨਾ ਹੋਵੇ, ਸੱਚੇ ਪਾਤਸ਼ਾਹ ਸਭ ਦਾ ਹੀ ਭਲਾ ਹੋਵੇ। ਬਾਬਾ ਫਰੀਦ ਜੀ ਕਹਿੰਦੇ, ਚੇਤੇ ਰੱਖੀਂ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨ ਲੱਗਈ ਪੱਲੇ ਸਭ ਕਿਛ ਪਾਏ। ਤੇਰੇ ਪੱਲੇ ਸਾਰਾ ਕੁਝ ਹੀ ਰਹਿ ਜਾਊਗਾ, ਸਾਰਾ ਕੁਝ ਤੇਰੇ ਪੱਲੇ ਰਹਿ ਜਾਊਗਾ। ਤੇ ਜੇ ਤੂੰ ਕਿਸੇ ਦਾ ਬੁਰਾ ਹੀ ਚਿਤਵਦਾ ਰਿਹਾ, ਫਿਰ ਭਾਈ ਤੇਰੇ ਪੱਲੇ ਕੁਛ ਨਹੀਂ ਰਹਿਣਾਗਾ। ਫਿਰ ਤੇਰੇ ਅੰਦਰੋਂ ਸਹਿਜ ਸੁੱਖ ਸ਼ਾਂਤੀ ਟਿਕਾਅ ਵਾਲਾ ਗੁਣ ਖਤਮ ਹੋ ਜਾਣਗੇ। ਸੋ ਗੁਰੂ ਜੀ ਕਹਿੰਦੇ, ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਭਾਈ ਇਹ ਬਹੁਤ ਬਰੀਕ ਮਾਰਗ ਹੈ, ਇਹ ਬਰੀਕ ਮਾਰਗ ਤੇ ਚੱਲਦੇ ਆ ਰੱਬ ਦੇ ਪਿਆਰੇ। ਸੁਰਤ ਨੂੰ ਹਰ ਵੇਲੇ ਸੁਚੇਤ ਰਹਿੰਦੇ ਰੱਬ ਦੇ ਪਿਆਰੇ ਜੀ, ਸੁਰਤ ਜਾਗਦੀ ਹੁੰਦੀ ਰੱਬ ਦੇ ਪਿਆਰੇ, ਸੁਰਤ ਨਹੀਂ ਸੁੱਤੀ ਹੁੰਦੀ, ਸੁਰਤ ਕਰਕੇ ਜਾਗਦੇ ਹੁੰਦੇ ਰੱਬ ਦੇ ਪਿਆਰੇ, ਸੁਰਤ ਕਰਕੇ। ਤੇ ਜਿਹੜੇ ਮਨਮੁਖ ਬੰਦਾ ਹੁੰਦਾ ਹੈ, ਉਹ ਮਾੜੇ ਕੰਮਾਂ ਵਿੱਚ ਪ੍ਰਵਿਰਤ ਹੈ, ਸੁਰਤ ਕਰਕੇ ਸੁੱਤਾ ਪਿਆ ਉਹ। ਸਰੀਰ ਕਰਕੇ ਤਾਂ ਜਾਗਦਾ ਹੈ ਜੀ, ਸੁਰਤ ਕਰਕੇ ਸੁੱਤਾ ਮਨੁੱਖ ਮਾੜਾ ਕੰਮ ਕਦੋਂ ਕਰਦਾ ਹੈ? ਜਦੋਂ ਸੁਰਤ ਕਰਕੇ ਸੌਂ ਗਿਆ ਬੰਦਾ। ਤੈਨੂੰ ਸ਼ਰਾਬ ਨੂੰ ਮਾੜਾ ਕਿਹਾ ਨਾ ਪਿਆਰੋ। ਕਈ ਬੰਦੇ ਕਹਿੰਦੇ ਜੀ ਸ਼ਰਾਬ ਦੇ ਉੱਤੇ ਨਾ ਬੋਲਿਆ ਕਰੋ ਬਾਹਲਾ। ਲਓ ਭਾਈ ਹੁਣ ਗੁਰੂ ਅਮਰਦਾਸ ਮਹਾਰਾਜ ਦੇ ਬਚਨ ਕੱਢ ਦਿਓ ਫਿਰ ਬਾਣੀ ਚੋਂ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ, ਉਹਨੂੰ ਬਾਣੀ ਕਹਿ ਦਿਓ ਭਾਈ ਬਾਬਾ ਅਮਰਦਾਸ ਤੂੰ ਤਾਂ ਝੂਠ ਬੋਲੀ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦੇ ਬਚਨ ਹੈ, ਜਿਨ੍ਹਾਂ ਨੂੰ ਭਾਈ ਸ਼ਰਾਬ ਤੋਂ ਬਾਹਲੀ ਅਲਰਜੀ ਹੈ ਵੀ ਸ਼ਰਾਬ ਤੇ ਕਿਉਂ ਬੋਲਦੇ ਹੈ, ਭਾਈ ਫਿਰ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਕੱਢ ਦਿਓ, ਮੱਥਾ ਟੇਕਣਾ ਬੰਦ ਕਰ ਦਿਓ ਭਾਈ ਗੁਰੂ ਗ੍ਰੰਥ ਸਾਹਿਬ ਨੂੰ। ਇਹੀ ਕਹਿ ਸਕਦੇ ਆ ਫਿਰ, ਕਿਉਂਕਿ ਮੱਥਾ ਕਿਹਨੂੰ ਟੇਕਦੇ ਆਪਾਂ ਭਲਾਂ ਦੀ? ਆਪਦੇ ਤੋਂ ਵੱਡੇ ਨੂੰ ਵੱਡਾ ਮੰਨਦੇ ਨਾ ਗੁਰੂ ਗ੍ਰੰਥ ਸਾਹਿਬ ਨੂੰ, ਤੇ ਆਪਦੇ ਤੋਂ ਵੱਡਾ ਮੰਨੇ ਨਹੀਂ ਅਸੀਂ, ਅਸੀਂ ਤਾਂ ਆਪਣੀ ਮੱਤ ਵੱਡੀ ਮੰਨਦੇ ਆ। ਨਾ ਕਹਿੰਦੇ ਬਾਬਾ ਨਾਨਕ ਸ਼ਰਾਬ ਪੀਣ ਤੋਂ ਨਾ ਰੋਕੀਂ, ਅਸੀਂ ਤੇਰੇ ਤੇ ਲੱਖ ਰੁਪਈਆ ਗੁਰਦੁਆਰੇ ਦੇ ਦਿਆਂਗੇ ਅਸੀਂ। ਨਹੀਂ ਚਾਹੀਦਾ ਬਾਬੇ ਨਾਨਕ ਨੂੰ ਲੱਖ ਰੁਪਈਆ ਯਾਰ। ਬਾਬਾ ਨਾਨਕ ਕਹਿੰਦਾ ਬਚਨ ਮੰਨ, ਤੇਰਾ ਭਲਾ ਹੋ ਜਾਊਗਾ ਭਾਈ। ਜੇ ਡਾਕਟਰ ਨੂੰ ਕਹਿ ਦੇ ਵੀ ਡਾਕਟਰ ਸਾਹਿਬ ਗੋਲੀਆਂ ਨਹੀਂ ਖਾਣੀਆਂ, ਨਾ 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 ਦਵਾਈ ਨਹੀਂ ਲੈਣੀ, ਲੱਖ ਰੁਪਈਆ ਲੈ ਲਾ। ਉਹ ਕਹੂਗਾ ਨਾ ਭਾਈ ਚੱਕ ਆਪਦਾ ਲੱਖ ਰੁਪਈਆ, ਮੈਂ ਹੀ ਕਰਾਉਣਾ। ਨਾ ਡਾਕਟਰ ਸਾਹਿਬ ਆਪਰੇਸ਼ਨ ਨਹੀਂ ਕਰਾਉਣਾ ਮੈਂ, ਉਹੀ ਇਲਾਜ ਕਰਦੇ ਮੇਰਾ। ਨਾ ਭਾਈ ਬਾਬਾ ਨਾਨਕ ਤਾਂ ਆਪਰੇਸ਼ਨ ਕਰੂਗਾ ਜੇ ਇਲਾਜ ਕਰਾਉਣਾ ਤਾਂ। ਜੇ ਸ਼ਰਾਬਾਂ ਛੱਡਣੀਆਂ ਪੈਣਗੀਆਂ, ਮਾੜੇ ਕੰਮ ਛੱਡਣੇ ਪੈਣਗੇ, ਫੇਰ ਇਲਾਜ ਹੋਊਗਾ ਭਾਈ ਤੇਰਾ। ਸੁਰਤ ਤੇਰੀ ਬਿਮਾਰ ਹੈ, ਨਾ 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 ਜੀ ਸ਼ਰਾਬ ਤੇ ਨਾ ਬੋਲਿਆ ਕਰੋ, ਐਂ ਤਾਂ ਕੰਮਾਂ ਤੇ ਨਾ ਬੋਲਿਆ ਕਰੋ, ਬੋਲਿਆ ਜਾਊਗਾ ਭਾਈ। ਬਾਬਾ ਨਾਨਕ ਬੋਲਦਾ, ਦਾਸ ਦਾ ਇੱਕ ਵੀ ਬਚਨ ਨਹੀਂ। ਗੁਰੂ ਨਾਨਕ ਮਹਾਰਾਜ ਬਚਨ ਬੋਲਦੇ ਆ ਜੀ, ਇਹ ਇੱਕ ਵੀ ਬਚਨ ਨਹੀਂ ਦਾਸ ਦਾ। ਇਹ ਤਾਂ ਤੁਹਾਨੂੰ ਪੜ੍ਹ ਕੇ ਮੈਂ ਸੁਣਾ ਦਿੰਦਾ ਜੀ, ਅੱਗੇ ਵਿਆਖਿਆ ਕਰਕੇ ਦੱਸ ਦਿੰਦਾ।
ਇਹ ਤਾਂ ਜਿਉਂ ਬੁਲਾਵੈ ਤਿਉ ਬੋਲਾਂ ਸੁਆਮੀ ਕੁਦਰਤ ਕਵਣ ਹਮਾਰੀ। ਮਾਲਕ ਜੀ, ਜਿਉਂ ਤੂੰ ਬੁਲਾਈ ਜਾਂਦਾ, ਗੁਰੂ ਨਾਨਕ ਮਹਾਰਾਜ ਬੋਲੀ ਜਾਂਦੇ ਅਸੀਂ ਬਸ। ਅਸੀਂ ਤਾਂ ਤੇਰੇ ਦਰ ਦੇ ਕੂਕਰ ਐ, ਕੁੱਤੇ ਐ। ਬਾਬਾ ਕਬੀਰ ਜੀ ਕਹਿੰਦੇ, ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਤੇਰੇ ਦਰ ਦੇ ਕੁੱਤੇ ਆ ਮਾਲਕਾ, ਜਿਵੇਂ ਤੂੰ ਭਕਾਈ ਜਾਂਦਾ ਅਸੀਂ ਭੌਂਕੀ ਜਾਂਦੇ ਆ ਸੱਚੇ ਪਾਤਸ਼ਾਹ। ਹਾਂ, ਗੁਰੂ ਦੇ ਬਚਨ ਭਾਈ ਜੇ ਕੌੜੇ ਲੱਗਦੇ ਐ, ਫੇਰ ਸਮਝ ਲਈ ਵੀ ਤੇਰੀ ਸੁਰਤ ਹਜੇ ਬਿਮਾਰ ਐ। ਕਿਉਂਕਿ ਬਿਮਾਰ ਬੰਦੇ ਨੂੰ ਫਰੂਟ ਕੀ ਲੱਗਦਾ ਹੁੰਦਾ ਜੀ? ਸਿਓ ਕੱਟ ਕੇ ਦਿੱਤਾ ਵਧੀਆ ਮਿੱਠਾ, ਕਹਿੰਦਾ ਬਕ ਬਕਾ, ਕੌੜਾ, ਕਹਿੰਦਾ ਸਿਓ ਵੀ ਕੌੜਾ। ਕਿਉਂ? ਅੰਦਰ ਬਿਮਾਰ ਹੈ, ਸਰੀਰ ਬਿਮਾਰ ਆ ਨਾ। ਸੇਬ ਵੀ ਕੌੜਾ ਲੱਗਦਾ ਹੈ। ਜਦੋਂ ਸਾਡੀ ਸੁਰਤ ਬਿਮਾਰ ਹੈ, ਗੁਰੂ ਦੇ ਬਚਨ ਵੀ ਤੁਹਾਨੂੰ ਪਿਆਰੋ ਕੌੜੇ ਲੱਗਣਗੇ। ਚੇਤੇ ਰੱਖਿਓ ਜੀ, ਜੇ ਇਲਾਜ ਕਰਾਉਣਾ ਹੈ, ਸੁੱਖ ਸ਼ਾਂਤੀ ਚਾਹੁਣਾ ਤੂੰ ਆਪਣੇ ਸਰੀਰ ਨੂੰ, ਮਨਾ ਤੇਰੇ ਅੰਦਰ ਟਿਕਾ ਆ ਜਾਵੇ, ਤੇਰੇ ਵਿੱਚ ਗੁਣ ਆ ਜਾਣ ਤੇ ਗੁਰੂ ਦੇ ਬਚਨ ਨੂੰ ਮਿੱਠਾ ਕਰਕੇ ਜਾਣ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਉਹ ਕਦੇ ਵੀ ਕੌੜਾ ਨਹੀਂ ਬੋਲਦਾ। ਗੁਰੂ ਜੀ ਕਹਿੰਦੇ ਕਦੇ ਕਦੇ ਵੀ ਕੌੜਾ ਨਹੀਂ ਬੋਲਦਾ। ਗੁਰੂ ਦਾ ਬਚਨ ਕਦੇ ਕੌੜਾ ਨਹੀਂ ਹੁੰਦਾ ਪਿਆਰਿਓ। ਇਹ ਮਿੱਠੇ ਬਚਨ ਹੈ ਗੁਰੂ ਦੇ। ਸਾਨੂੰ ਕੌੜੇ ਲੱਗਦੇ, ਅਸੀਂ ਬਿਮਾਰ ਹੈ। ਸਾਨੂੰ ਸ਼ਰਾਬਾਂ ਹਜੇ ਚੰਗੀਆਂ ਲੱਗਦੀਆਂ, ਸਾਨੂੰ ਭੈੜੀਆਂ ਕਰਤੂਤਾਂ ਚੰਗੀਆਂ ਲੱਗਦੀਆਂ ਹਜੇ। ਫਿਰ ਭਾਈ ਧੱਕੇ ਖਾਈ ਜਾਂਦੇ ਆ, ਫਿਰ ਉੱਥੋਂ ਬਦਨਾਮੀ ਖੱਟ ਲਈ, ਉੱਥੋਂ ਬਦਨਾਮੀ ਖੱਟ ਲਈ, ਉੱਥੋਂ ਬਦਨਾਮੀ ਖੱਟ ਲਈ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ, ਖੰਨੇ ਹੋ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਭਾਈ ਬਹੁਤ ਬਰੀਕ ਮਾਰਗ ਹੈ। ਹਰੇਕ ਇੱਕ ਇੱਕ ਕਦਮ ਤੋਂ ਗੁਰੂ ਸੁਚੇਤ ਕਰਦਾਗਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ। ਕਹਿੰਦੇ ਵੀ ਜਿਨ੍ਹਾਂ ਦੇ ਉੱਤੇ ਗੁਰੂ ਕਿਰਪਾ ਕਰ ਦਿੰਦਾ ਹੈ, ਉਹ ਆਪਣਾ ਆਪ ਛੱਡ ਦਿੰਦੇ ਆ ਜੀ। ਆਪਣਾ ਆਪ, ਜਿਨੀ ਆਪ ਤਜਿਆ ਹਰ ਵਾਸਨਾ, ਜਿਹੜੀਆਂ ਵਾਸਨਾ ਸੀਗੀਆਂ ਉਹ ਹੁਣ ਕਹਿੰਦੇ ਬਸ ਕੰਟਰੋਲ ਹੋ ਗਈਆਂ ਜੀ। ਪਹਿਲੀਆਂ ਖਿੰਡੀਆਂ ਫਿਰਦੀਆਂ ਸੀ ਜੀ ਬਾਹਰ, ਖਿੰਡੀ ਹੋਈ ਚੀਜ਼ ਦੁਖਦਾਈ ਹੈ ਪਿਆਰਿਓ। ਜਦੋਂ ਸਰੀਰ ਦੇ ਵਿੱਚ ਤਾਪਮਾਨ ਵੱਧਵਾਂ ਚੱਲ ਰਿਹਾ ਹੈ, ਸਰੀਰ ਦਾ ਬੈਲੈਂਸ ਬਣਿਆ, ਤਾਪਮਾਨ ਵੱਧ ਗਿਆ, ਸਰੀਰ ਨੂੰ ਬੁਖਾਰ ਹੋ ਗਿਆ ਪਿਆਰਿਓ, ਨਾਲ ਦੇ ਨਾਲ ਹੀ ਬਿਮਾਰ ਹੋ ਗਿਆ ਸਰੀਰ ਨਾਲ ਦੇ ਨਾਲ। ਜਦੋਂ ਕੰਟਰੋਲ ਦੇ ਵਿੱਚ ਹੈ ਕੋਈ ਚੀਜ਼, ਸਾਰਾ ਕੁਝ ਸਹੀ ਚੱਲੀ ਜਾਂਦਾ ਹੈ ਜੀ। ਕਹੈ ਨਾਨਕ ਚਾਲ ਭਗਤਾਂ ਜੁਗ ਹੋ ਜੁਗ ਨਿਰਾਲੀ। ਗੁਰੂ ਜੀ ਕਹਿੰਦੇ ਭਾਈ ਜਿਹੜੇ ਰੱਬ ਦੇ ਪਿਆਰੇ ਐ, ਇਸ ਮਾਰਗ ਤੇ ਚੱਲਦੇ ਆ ਨਾ, ਤੇ ਭਗਤਾਂ ਦੀ ਚਾਲ ਹੈ ਨਾ ਜਿਹੜੀ, ਜੁਗਾਂ ਤੋਂ ਨਿਰਾਲੀ ਚਾਲ ਹੈ ਪਿਆਰਿਓ। ਜੁਗਾਂ ਤੋਂ ਚੱਲਦੀ ਆ ਰਹੀ ਹੈ ਪਿਆਰਿਓ, ਅੱਜ ਦੀ ਨਹੀਂ ਕੋਈ, ਜੁਗਾਂ ਜੁਗ ਨਿਰਾਲੀ। ਹਰ ਜੁਗ ਜੁਗ ਭਗਤੋ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ।
ਭਾਈ ਹਰਨਾਕਸ਼ ਪੈਦਾ ਹੋਇਆ ਜੇ ਸੰਸਾਰ ਨੂੰ ਦੁਸ਼ਟ ਦੇ ਦੁੱਖ ਦੇਣ ਵਾਲਾ, ਤੇ ਉਹਦੇ ਘਰੇ ਪ੍ਰਹਿਲਾਦ ਵੀ ਪੈਦਾ ਹੋ ਗਿਆ, ਉਹਦੇ ਘਰੇ ਪ੍ਰਹਿਲਾਦ ਵੀ ਪੈਦਾ ਹੋ ਗਿਆ। ਸੋ ਚੰਗਾ ਮਾੜਾ ਉੱਚਾ ਨੀਵਾਂ ਇਸ ਸੰਸਾਰ ਵਿੱਚ ਚੱਲਦਾ ਰਹਿੰਦਾ ਪਿਆਰਿਓ। ਸੋ ਆਪਣੀ ਜ਼ਿੰਦਗੀ ਦੇ ਵਿੱਚ ਜੇ ਸੁੱਖ ਚਾਹੁੰਦੇ ਹੈ ਤਾਂ ਗੁਰੂ ਜੀ ਕਹਿੰਦੇ ਭਾਈ ਗੁਰੂ ਦੇ ਬਚਨ ਨੂੰ ਮੰਨੀਏ, ਗੁਰੂ ਦੇ ਬਚਨ ਦੇ ਉੱਤੇ ਮੰਨ ਕੇ ਆਪਣੇ ਜੀਵਨ ਨੂੰ ਸੁਖਾਲਾ ਬਣਾਈਏ। ਸੋ ਇੱਕ ਬੇਨਤੀ ਕਰੂੰਗਾ ਭਾਈ ਗੁਰਲਾਲ ਸਿੰਘ ਜੀ ਟਿੱਬੀ ਵਾਲੇ, ਉਹਨਾਂ ਨੇ ਵੀ ਕੱਲ੍ਹ ਦਾਸ ਨੂੰ ਫੋਨ ਲਾ ਕੇ ਬੇਨਤੀ ਕੀਤੀ ਸੀ ਭਾਈ ਵੀ ਗਰਮੀ ਦੀ ਰੁੱਤ ਆ ਚੁੱਕੀ ਹੈ, ਗਰਮੀ ਬਹੁਤ ਹੈ, ਤੇ ਇੱਕ ਆਹ ਜਿਹੜੀਆਂ ਪਾਈਪਾਂ ਪਾਈਆਂ ਖਾਲਾਂ ਦੇ ਵਿੱਚ ਪਾਣੀ ਹੁਣ ਆਉਣੋਂ ਹਟ ਗਿਆ। ਵੇਖਦੇ ਆ ਨਾ ਆਪਾਂ, ਖਾਲਾਂ ਦੇ ਵਿੱਚ ਹੁਣ ਪਾਣੀ ਹੈ ਨਹੀਂ ਗਾ, ਪਾਈਪਾਂ ਬੰਦ ਹੈ, ਖੇਤ ਦੇ ਵਿੱਚ ਸਿੱਧੀਆਂ ਖੁੱਲ੍ਹਦੀਆਂ ਕਿ ਨੱਕਾ ਬਸ ਥੋੜ੍ਹਾ ਜਿਹਾ ਹੈਗਾ ਗਾ। ਕਈਆਂ ਨੇ ਤਾਂ ਆਪਦੇ ਗਾਂਹ ਵਾਹਣ ਦੇ ਵਿੱਚ ਵੀ ਪਾਈਪਾਂ ਪਵਾ ਲਈਆਂ ਭਾਈ, ਖਾਲ ਹੈ ਨਹੀਂ ਗਾ, ਸਿੱਧੇ ਨੱਕਿਆਂ ਦੇ ਵਿੱਚ ਹੀ ਕਰਤਾ ਕੰਮ। ਤੇ ਜਿਹੜੇ ਜਾਨਵਰ ਹੈ ਕੁਦਰਤ, ਡਾਕਟਰ ਭਾਈ ਵੀਰ ਸਿੰਘ ਜੀ ਨੇ ਨਾ ਬਹੁਤ ਰਵਾਇਤਾਂ ਲਿਖੀਆਂ ਜੀ ਕੁਦਰਤ ਦੇ ਉੱਤੇ। ਭਾਈ ਕੁਦਰਤ ਨੂੰ ਪਿਆਰ ਕਰਨਾ ਸਿੱਖੀਏ। ਜਿਹੜੇ ਜਾਨਵਰ ਪਿਆਸੇ ਮਰ ਰਹੇ ਆ ਪਾਣੀ ਬਿਨਾਂ, ਆਪਣੇ ਘਰਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ, ਮੋਟਰਾਂ ਦੇ ਉੱਤੇ, ਕਿਰਪਾ ਕਰਕੇ ਜਾਨਵਰਾਂ ਵਾਸਤੇ ਪਾਣੀ ਦਾ ਪ੍ਰਬੰਧ ਜ਼ਰੂਰ ਰੱਖੋ ਭਾਈ। ਉੱਥੇ ਭਲਾਂ ਦੀ ਤੁਸੀਂ ਕਿਸ ਤਰ੍ਹਾਂ ਦਾ ਮੋਟਰ ਚਲਾ ਕੇ ਖਾਲ ਭਰ ਦਿਓ, ਥੋੜ੍ਹਾ ਘਣਾ ਤਾਂ ਖਾਲ ਹੁੰਦਾ ਹੀ ਆ ਨਾ, ਡੱਗੀ ਭਰ ਦਿਓ ਖਾਲ, ਉੱਥੇ ਟੋਆ ਬਣਾ ਦਿਓ, ਤੁਸੀਂ ਭਰ ਦਿਆ ਕਰੋ। ਥੋੜ੍ਹਾ ਘਣਾ ਚਿਰ ਮੋਟਰ ਆਉਂਦੀ ਹੈ ਹੁਣ, ਕਿਉਂਕਿ ਪਨੀਰੀਆਂ ਨੂੰ ਪਾਣੀ ਲਾਉਣੇ ਆਪਾਂ, ਤੇ ਥੋੜ੍ਹਾ ਘਣਾ ਜਾਨਵਰਾਂ ਵਾਸਤੇ ਵੀ ਪਾਣੀ ਅਸੀਂ ਛੱਡ ਕੇ ਭਾਈ, ਉਹਨਾਂ ਨੇ ਵੀ ਜਿਉਣਾ, ਉਹਨਾਂ ਦੀ ਵੀ ਦੁਨੀਆ, ਉਹਨਾਂ ਵਾਸਤੇ ਵੀ ਅਸੀਂ ਕੁਝ ਨਾ ਕੁਝ ਕਰੀਏ। ਆ ਵਿਚਾਰੀਆਂ ਘਰਕੀਨਾਂ ਹੁੰਦੀਆਂ ਸੀ, ਇਹ ਕਿਸਾਨ ਦਾ ਮਿੱਤਰ ਕੀੜਾ ਹੈ। ਦੇਖਦੇ ਆ ਨਾ ਆਪਾਂ, ਮਿੱਤਰ ਕੀੜਾ ਕਿਸਾਨ ਦਾ ਇਹ। ਇਹ ਵਿਗਿਆਨੀਆਂ ਨੇ ਵੀ ਸਿੱਧ ਕੀਤਾ ਗਾ ਵੀ ਜਿੰਨੀਆਂ ਸੁੰਡੀਆਂ ਇਕੱਠੀਆਂ ਕਰਦੀਆਂ ਇਹ ਭੋਜਨ ਬਣਾਉਂਦੀਆਂ ਨਾ ਆਪਦੇ ਬੱਚਿਆਂ ਦਾ, ਉਹ ਫਸਲ ਦੇ ਵਿੱਚੋਂ ਚੁੱਕ ਚੁੱਕ ਕੇ ਲੈ ਕੇ ਆਉਂਦੀਆਂ। ਇਹ ਮਿੱਤਰ ਕੀੜਾ ਗਾ ਸਾਡਾ। ਘਰਕੀਨਾਂ ਕਿਉਂ ਖਤਮ ਹੋਊਗਾ? ਪਾਣੀ ਖਤਮ ਹੋ ਗਿਆ, ਉਹਨਾਂ ਨੂੰ ਮਿੱਟੀ ਨਹੀਂ ਮਿਲਦੀ ਕਿਤੋਂ ਵੀ, ਸਾਰੇ ਕਿਤੇ ਉਹ ਪਿਆ ਗਾ, ਹੈ ਹੀ ਨਹੀਂ ਕਿਤੇ, ਕਾਰਨ ਗਾਰ ਹੈ ਨਹੀਂ ਗੀ, ਤੇ ਗਾਰ ਮਿਲਦੀ ਨਹੀਂ ਤੇ ਉਹ ਘਰਕੀਨਾਂ ਵਿਚਾਰੀਆਂ ਖਤਮ ਹੁੰਦੀਆਂ ਜਾਂਦੀਆਂ। ਇਹ ਜਾਨਵਰਾਂ ਦਾ ਵੀ ਭਾਈ ਖਿਆਲ ਜ਼ਰੂਰ ਰੱਖੀਏ, ਕੁਦਰਤ ਨਾਲ ਪਿਆਰ ਕਰੀਏ। ਇਹ ਜਾਨਵਰਾਂ ਵਾਸਤੇ ਪਾਣੀ ਜੇ ਕੋਈ ਕੁੰਡਾ ਲਾ ਸਕਦਾ ਘਰ ਦੇ ਵਿੱਚ ਭਾਈ, ਕੁੰਡੇ ਵਿੱਚ ਪਾਣੀ ਪਾ ਕੇ ਰੱਖ ਦਿਓ, ਬੋਤਲ ਵੱਢ ਕੇ ਥੋੜ੍ਹਾ ਜਿਹਾ ਵੀ ਜਾਨਵਰ ਡੁੱਬੇ ਨਾ ਵਿੱਚ, ਉੱਤੇ ਬਹਿ ਕੇ ਪੀ ਲੇ, ਵੀ ਛੋਟਾ ਜਿਹਾ ਐਂ ਚਾਰ ਕੁ ਮਤਲਬ ਵੀ ਉਂਗਲਾਂ ਦਾ ਵੱਢ ਕੇ ਉਹਦੇ ਵਿੱਚ ਪਾਣੀ ਪਾ ਕੇ ਰੱਖ ਦਿਓ, ਜਾਨਵਰ ਪਾਣੀ ਪੀ ਕੇ ਇਹ ਸਾਨੂੰ ਅਸੀਸਾਂ ਦੇਣਗੇ ਪਿਆਰਿਓ। ਆਪਾਂ ਵੀ ਐਂ ਤੁਰੇ ਫਿਰਦੇ ਹਾਂ, ਜੂਨਾਂ ਵਿੱਚ ਹੀ ਤੁਰੇ ਫਿਰਦੇ ਹਾਂ, ਆਪਾਂ ਵੀ ਭਟਕਦੇ ਫਿਰਦੇ ਹਾਂ, ਸਾਡਾ ਮਨ ਵੀ ਭਟਕਦਾ ਫਿਰਦਾ ਹੈ। ਸੋ ਇਹਨਾਂ ਚੀਜ਼ਾਂ ਤੋਂ ਕੁਦਰਤ ਨੂੰ ਪਿਆਰ ਕਰਨਾ ਸਿੱਖੀਏ। ਡਾਕਟਰ ਭਾਈ ਵੀਰ ਸਿੰਘ ਜੀ ਨੇ ਬਹੁਤ ਸੋਹਣੀ ਰਵਾਇਤ ਲਿਖੀ ਹੈ ਵੀ ਜਿਹੜੇ ਕੁਦਰਤ ਨਾਲ ਪਿਆਰ ਕਰਦੇ ਆ, ਕਿਉਂਕਿ ਡਾਕਟਰ ਭਾਈ ਵੀਰ ਸਿੰਘ ਜੀ ਜਦੋਂ ਵੀ ਲਿਖਦੇ ਸੀ ਨਾ ਕਾਵਿ ਰੂਪ, ਉਹ ਉਹਨਾਂ ਦਾ ਕੋਲੇ ਇੱਕ ਪਾਰਕ ਬਣਿਆ ਸੀ ਬਹੁਤ ਸੋਹਣਾ। ਪਾਰਕ ਦੇ ਵਿੱਚ ਬਹਿ ਕੇ ਹੀ, ਉੱਥੇ ਜਾਨਵਰਾਂ ਕੋਲੇ ਬਹਿ ਕੇ ਹੀ ਗੱਲਾਂ ਕਰਦੇ ਸੀ ਕੁਦਰਤ ਦੇ ਨਾਲ। ਕੁਦਰਤ ਨਾਲ ਗੱਲਾਂ ਕਰਨੀਆਂ, ਜਾਨਵਰਾਂ ਨਾਲ ਗੱਲਾਂ ਕਰਨੀਆਂ ਹੁੰਦੀਆਂ। ਪਿਆਰੇ, ਗੱਲਾਂ ਕਰਿਆ ਕਰੋ ਜਾਨਵਰਾਂ ਨਾਲ, ਪਿਆਰ ਕਰਿਆ ਕਰੋ ਜਾਨਵਰਾਂ ਨਾਲ। ਦਰਖਤਾਂ ਨਾਲ ਵੀ ਗੱਲਾਂ ਹੋ ਜਾਂਦੀਆਂ ਨੇ, ਬੂਟਿਆਂ ਦੇ ਨਾਲ ਵੀ ਗੱਲਾਂ ਹੋ ਜਾਂਦੀਆਂ ਜੇ ਸੁਰਤ ਜਾਗੀ ਹੋਵੇ ਤਾਂ। ਸੋ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਤੇ ਆਪਾਂ ਪਹਿਰਾ ਦਈਏ ਭਾਈ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸੋ।